ਕੌਡੀ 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 ਕੌਡੀ।
ਸੰਦੀਪ ਲੁੱਦਰ ਬਣਨ ਦੇ ਲਈ, ਸੰਦੀਪ ਦਿੜਬਾ ਬਣਨ ਦੇ ਲਈ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਅੱਜ ਸੰਦੀਪ ਸਿਖਰ ਤੇ ਹੈ, ਸੰਦੀਪ ਜਮਾ ਕਹਿੰਦੇ ਸਿਖਰਲਾ ਟੰਬਾ ਬਣਿਆ ਹੋਇਆ ਹੈ ਤੇ ਸਾਡੀਆਂ ਦੁਆਵਾਂ ਨੇ। ਮੈਂ ਪ੍ਰਮੋਟਰ ਭਰਾਵਾਂ ਦਾ ਧੰਨਵਾਦ ਕਰਦਾ ਹੈ। ਅੱਜ ਵੱਡੇ ਵੱਲ ਨੂੰ ਵੱਡੀ ਗੱਡੀ ਦੇ ਨਾਲ ਬਹੁਤ ਵੱਡਾ ਸਨਮਾਨ ਜਿਹੜਾ ਅੱਜ ਵੱਡੇ ਮੇਲੇ ਤੇ ਕੀਤਾ ਜਾ ਰਿਹਾ ਹੈ। ਸੁਲਤਾਨ ਹੋਣੀ ਖੁਸ਼ ਨੇ, ਮੈਟਰੋ ਦੀ ਖੇਡ ਕਲੱਬ ਦਾ ਧੰਨਵਾਦ ਹੈ। ਸ਼ਾਹਕੋਟ ਨੂੰ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਇਹ ਸਨਮਾਨ ਸੌਖੇ ਨਹੀਂ ਮਿਲਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਆਓ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਚੜ੍ਹਦੀ ਕਲਾ ਦੇ ਲਈ ਜੈਕਾਰਾ ਲੱਗੇਗਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੈ ਵੀ ਲੁੱਦਰਾ, ਮੁਬਾਰਕਬਾਦ ਹੈ। ਹੁਣ ਇਹ ਦੱਸਦੇ ਵੀ ਹਲਕਾ ਟੱਚ ਕਿਹਨੇ ਕਿਹਨੇ ਲਾਇਆ ਹੈ, ਪਾਲੀ ਜਾਣਦਾ ਹੈ। ਕਾਲੇ ਹਾਸ ਨੇ ਕਿ ਤੋਂ ਵੱਡਾ ਟੱਚ ਲਾਇਆ ਮੇਰੇ ਵੀਰੋ। ਇਹ ਹੁਣ ਬੋਲੀ ਅਸੀਂ ਜਾਣਦੇ ਹੈ। ਸੰਦੀਪ ਲੁੱਦਰ ਇੱਕ ਫੱਕਰ ਜੇ ਸੁਭਾਅ ਦਾ ਬੰਦਾ ਹੈ ਔਰ ਇਹਦੀਆਂ ਗੱਲਾਂ ਜਿਹੜੀਆਂ ਜਿਹਨੇ ਸੁਣੀਆਂ ਉਹ ਜਾਣਦਾ ਹੈ। ਸਾਹੋਕੀ ਵਾਲੇ ਨੇ ਦਾ ਬੜਾ ਜ਼ਿਆਦਾ ਪਿਆਰ ਹੈ। ਇਹ ਸੰਦੀਪ ਲੁੱਦਰ ਹੈ ਅੱਜ ਵੱਡੇ ਮੱਲ ਦਾ ਜਿਹੜਾ ਮੇਰੇ ਵੀਰੋ। ਯਾਦ ਕੋਟਲੀ ਹੈ, ਦੀਸ਼ਾ ਕਪਤਾਨ ਹੈ, ਰਵੀ ਬੂਰੀਆ, ਸਾਰੇ ਖਿਡਾਰੀ ਤੇ ਇੱਕ ਯਾਰ ਜਿਹੜਾ ਇਸ ਮੇਰੇ ਵੀਰੋ ਮਹਿਫਲ ਦੇ ਵਿੱਚੋਂ ਗਾਇਬ ਹੈ, ਉਹ ਹੈ ਗਲੇਡੀਏਟਰ। ਜਿਹੜੇ ਜਿਹੜੇ ਸੰਦੀਪ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਹੁਣ ਇਹ ਕਹਿਣਾ ਸੀ ਲੁੱਦਾ ਵੱਡਾ ਮੱਲ ਹੈ ਸ਼ਾਹਕੋਟ ਲਈ, ਲਗਾਤਾਰ ਇਹਨੇ ਧੁੰਮਾਂ ਪਾਈਆਂ। ਲੈ ਵੀ ਲੁੱਦਰਾ ਭਲਵਾਨ ਸਦਾ ਹੀ ਯਾਦ ਰਹਿਣਾ। ਸੰਦੀਪ ਲੁੱਦਰ ਜ਼ਰੂਰ ਜਿਹੜੇ ਚਾਰ ਸ਼ਬਦ ਸਾਂਝੇ ਕਰੇਗਾ,
ਮੈਂ ਮਾੜਾ ਬੋਲਣਾ ਚਾਹੁੰਦਾ। ਸਤਿ ਸਤਿ ਸ਼੍ਰੀ ਅਕਾਲ।
ਇਹ ਚਾਰ ਸ਼ਬਦ ਸਾਂਝੇ ਕਰੇਗਾ
ਮੈਂ ਮਾੜਾ ਬੋਲਣਾ ਚਾਹੁੰਦਾ। ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਦੀਪ ਕਹਿੰਦਾ ਜਦੋਂ ਮੈਂ ਪੂਰੀ ਚੜ੍ਹਤ ਸੀ ਉਦੋਂ ਸੁਲਤਾਨ ਮੇਰਾ ਸਾਥ ਦਿੰਦਾ ਸੀ, ਹੁਣ ਸੁਲਤਾਨ ਦੀ ਪੂਰੀ ਚੜ੍ਹਤ ਆ, ਹੁਣ ਇਹਦਾ ਸਾਥ ਮੈਂ ਦਿੰਦਾ ਕੈਨੇਡਾ ਦੇ ਵਿੱਚ। ਸੋ ਇਹਨਾਂ ਦੋਨਾਂ ਮੱਲਾਂ ਲਈ ਸਾਡੇ ਲਈ ਬਹੁਤ ਮੈਟਰੋ ਲਈ ਬਹੁਤ ਲੰਮਾ ਟਾਈਮ ਖੇਡਿਆ ਇਹ ਔਰ ਅੱਜ ਵੀ ਖੇਡਦੇ ਆ। ਇਸ ਝੋਟੇ ਨੂੰ ਓਨਾ ਚਿਰ ਖਿਲਾਵਾਂਗੇ ਜਿੰਨਾ ਚਿਰ ਇਹ ਖੇਡੂਗਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ੍ਰੀ ਅਕਾਲ।
ਭਾਈ ਬਹੁਤ ਬਹੁਤ ਧੰਨਵਾਦ ਸਾਰੇ ਜਿੰਨੇ ਵੀ ਕਬੱਡੀ ਦੇ ਪ੍ਰਮੋਟਰ ਆਲ ਵਰਲਡ ਦੇ, ਜੋ ਕਿ ਪਲੇਅਰਾਂ ਲਈ ਇੰਨਾ ਕਰਦੇ ਆ ਜੀ। ਮੈਂ ਤਾਂ ਸਾਰਿਆਂ ਦੀ ਧੰਨਵਾਦ ਕਰਦਾ ਤੇ ਬਹੁਤ ਬਹੁਤ।
ਲੁੱਦਰ ਤੇ ਲੁੱਦਰ ਹੈ ਫਿਰ
ਲੁੱਦਰ। ਹੁਣ
ਕਾਲਾ ਯੂਕੇ ਉਹਨਾਂ ਭਰਾਵਾਂ ਨੇ ਇੱਕ ਲੱਖ ਪਾਇਆ ਹੈ।
ਆਜੋ ਜੀ, ਬਰਾੜ ਸਹੀ ਚਲਾਉਣੀ ਹੈ।
ਦਲਵੀਰ ਸਿੰਘ ਜੀ ਬੋਪਾ ਰਾਏ, ਪਿੰਦਾ ਬੋਪਾ ਰਾਏ, ਗੋਲਡਨ ਜੱਟ, ਉਹਨਾਂ ਭਰਾਵਾਂ ਨੇ ਇੱਕ ਲੱਖ ਦਾ ਯੋਗਦਾਨ ਪਾਇਆ ਹੈ।
ਤਾੜੀਆਂ ਮਾਰ ਦਿਓ ਜਿੱਥੋਂ ਦੀ ਗੱਡੀ ਜਾ ਰਹੀ ਹੈ, ਤਾੜੀਆਂ।
ਸਰਦਾਰ ਬਲਜਿੰਦਰ ਸਿੰਘ ਜੀ ਰੰਧਾਵਾ ਯੂਕੇ, ਗੁਰਪ੍ਰੀਤ ਸਿੰਘ ਜੀ ਰੰਧਾਵਾ ਯੂਕੇ, ਕੰਮ ਢਿੱਲੋਂ ਯੂਕੇ, ਅਮਨ ਬਿਰਕ ਯੂਕੇ, ਇਹਨਾਂ ਭਰਾਵਾਂ ਦੇ ਵੱਡੇ ਯੋਗਦਾਨ ਹੈ। ਸ਼ੀਰਾ ਸ਼ੇਰਗਿੱਲ ਪੁਆਧੜਾ ਯੂਕੇ, ਪ੍ਰਦੀਪ ਸਿੰਘ ਜੀ ਯੂਕੇ, ਇਹਨਾਂ ਭਰਾਵਾਂ ਨੇ ਇੰਦਰਪਾਲ ਕੋਚ ਦੀ ਗੱਡੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਮਹਲ ਭੰਡਾਲ ਯੂਕੇ, ਮਾਣਾ ਯੂਕੇ, ਬੋਈ ਯੂਕੇ, ਮੁਖਤਿਆਰ ਪੂਨੀ ਯੂਕੇ ਤੇ ਖੰਨਾ ਯੂਕੇ, ਇਹਨਾਂ ਭਰਾਵਾਂ ਨੇ ਇੱਕ ਲੱਖ ਦਾ ਯੋਗਦਾਨ ਪਾਇਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।